ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਤੇ ਆਪਾਂ ਪਹੁੰਚੇ ਹਾਂ ਜੀ ਅੱਜ ਪਿੰਡ ਰਾਮਪੁਰਾ ਬਿਸ਼ਨੋਈਆਂ ਦੇ ਵਿੱਚ, ਜ਼ਿਲ੍ਹਾ ਸਰਸਾ ਜੀ, ਤਹਿਸੀਲ ਮੰਡੀ Dabwali ਦਾ। ਤੇ ਇੱਥੇ ਆਪਾਂ ਪਹੁੰਚੇ ਆਪਾਂ ਸਰਪੰਚ ਸਾਹਿਬ ਕੋਲੇ, ਕਿ ਪਿੰਡ ਦੇ ਸਰਪੰਚ ਕੋਲੇ ਪਹੁੰਚੇ ਹਾਂ। ਕਿਉਂ ਪਹੁੰਚੇ ਹਾਂ? ਕਿਉਂਕਿ ਇਹ ਸੋਸ਼ਲ ਮੀਡੀਆ ਤੇ ਵਾਇਰਲ ਹੋਏ ਪਏ ਆ ਤੇ ਇਹਨਾਂ ਨਾਲ ਕਰਦੇ ਹਾਂ ਗੱਲਬਾਤ ਵੀ ਕੀ ਕਾਰਨ ਆ, ਕਿਵੇਂ ਵਾਇਰਲ ਹੋਏ ਤੁਸੀਂ, ਪੂਰੀ ਗੱਲਬਾਤ ਕਰਦੇ ਹਾਂ। ਆਜੋ। ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆਪਾਂ ਜਿਵੇਂ ਕਿ ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਹੈ ਕੁਲਵਿੰਦਰ ਸਿੰਘ। ਸਭ ਤੋਂ ਪਹਿਲਾਂ ਮੈਂ ਤੁਹਾਡਾ welcome ਕਰਦਾ ਜਿਹੜਾ ਮੇਰੇ ਕੋਲੇ ਪਹੁੰਚੇ।
Thank you.
ਤੇ ਉਹ ਗੱਲ ਐ ਹੋਈ ਹੈ ਜੀ, ਮੈਂ ਕਿਵੇਂ ਮਸ਼ਹੂਰ ਹੋਇਆ। ਮੈਂ ਗਿਆ ਸੀਗਾ ਜੀ ਮੇਰੇ ਸਾਲੇ ਦੇ ਵਿਆਹ ਤੇ।
ਵਿਆਹ ਤੇ?
ਵਿਆਹ ਤੇ ਅਬੋ ਅਬੋਹਰ ਕੋਲੇ ਗਿਆ ਸੀ, ਸਰਦਾਰਪੁਰੇ।
ਹਾਂਜੀ, ਕਿਹੜੇ ਏਰੀਏ ਦੇ ਵਿੱਚ? ਅੱਛਾ ਜੀ।
ਤੇ ਸਾਲੇ ਦੇ ਵਿਆਹ ਦਾ ਚਾਅ ਹੀ ਇੰਨਾ ਸੀਗਾ ਵੀ ਮੈਂ ਭੁੱਲਿਆ ਵੀ ਮੈਂ ਮੇਰੀ ਸੱਸ ਨੂੰ ਵੀ ਚੱਕ ਕੇ ਨਚਾਈ ਆ, ਉਹਦੀ ਵੀਡੀਓ ਬਣਾਈ ਸੀਗੀ।
ਅੱਛਾ ਜੀ। ਹਾਂਜੀ ਹਾਂਜੀ।
ਤੇ ਉਹਦੀ ਵੀਡੀਓ ਫੇਸਬੁੱਕ ਤੇ ਪਾਈ ਸੀਗੀ ਮੇਰੇ ਸਾਡੂ ਨੇ। ਬਾਅਦ 'ਚ ਵੀ ਮੈਨੂੰ ਆਪਾਂ ਪਹਿਲੀ ਵਾਰੀ ਵੀਡੀਓ ਬਣਾਈ ਸੀਗੀ ਉਹਨੇ, ਪਹਿਲੀ ਵਾਰੀ ਵੀਡੀਓ ਬਣਾਈ ਸੀਗੀ, ਮੈਂ ਡਿਲੀਟ ਕਰਵਾਤੀ।
ਅੱਛਾ, ਪਹਿਲੀ ਵਾਰੀ ਬਣਾਈ ਸੀ?
ਮੈਂ ਕਿਹਾ ਯਾਰ ਸੰਗ ਲੱਗਦੀ ਪਈ ਯਾਰ, ਪਿੰਡ ਵਾਲੇ ਕੀ ਸੋਚਣਗੇ ਯਾਰ, ਤੇ ਮੋਹਤਬਾਰ ਬੰਦੇ ਆ, ਸਮਾਜ ਸੇਵੀ ਬੰਦੇ ਆ।
ਅੱਛਾ। ਹੂੰ ਹੂੰ। ਹਾਂ ਹਾਂ ਹਾਂ।
ਤੇ ਵੀਡੀਓ ਉਹਨੇ ਕੀ ਨਾਮ ਆ, ਕਹਿੰਦਾ ਸਾਲੀ ਨੂੰ ਨਚਾ, ਮੇਰੇ ਸਾਡੂ ਕਹਿੰਦਾ ਸਾਲੀ ਨੂੰ ਤਾਂ ਨਚਾ ਯਾਰ।
ਅੱਛਾ ਜੀ।
ਤੇ ਜਦੋਂ ਮੈਂ ਨਚਾਉਣ ਲੱਗਿਆ, ਉਹਦੇ ਹੱਥ ਤੇ ਲੱਗੀ ਹੋਈ ਸੀਗੀ ਮਹਿੰਦੀ, ਉਹਦੇ ਮੇਰੇ ਤੋਂ ਵੀ ਹੱਥ ਵੱਜ ਗਿਆ।
ਅੱਛਾ ਜੀ।
ਹੱਥ ਵੱਜ ਗਿਆ ਜਦੋਂ ਉਹ ਹੋ ਗਈ ਗੁੱਸੇ, ਗੁੱਸੇ ਹੋ ਗਈ।
ਅੱਛਾ ਜੀ।
ਜਦੋਂ ਵੀ ਗੁੱਸੇ ਹੋ ਕੇ ਪ- ਜਾਣ ਲੱਗੀ, ਉਦੋਂ ਉਹ ਗੁੱਸਾ ਸੀਗਾ ਜਿਹੜਾ ਉਹ ਹੀ ਮੈਨੂੰ ਮਸ਼ਹੂਰ ਕਰ ਗਿਆ।
ਹਾਂ। ਅੱਛਾ ਜੀ।
ਹਾਂ,
ਤੇ ਉਸ ਤੋਂ ਬਾਅਦ ਤੁਸੀਂ ਵਾਇਰਲ ਹੋ, ਵੀਡੀਓ ਵਾਇਰਲ ਹੋ ਗਈ, ਤੁਹਾਨੂੰ ਕਦੋਂ ਪਤਾ ਲੱਗਿਆ ਵੀ ਆਪਣੀ ਵੀਡੀਓ ਵਾਇਰਲ ਹੋ ਗਈ?
ਵਾਇਰਲ ਹੀ ਮੇਰੇ ਨਾਲ ਸਾਡੂ ਦੂਜੇ ਦਿਨ ਦੋ ਮਿਲੀਅਨ ਜਦੋਂ ਹੋ ਗਏ, ਦੋ ਮਿਲੀਅਨ ਤੋਂ ਬਾਅਦ ਮੈਨੂੰ ਦੱਸਿਆ ਵੀ ਤੇਰੀ ਯਾਰ ਵੀਡੀਓ ਬਹੁਤ ਚੱਲ ਗਈ।
ਅੱਛਾ ਜੀ। ਹਾਂਜੀ।
ਮੈਂ ਕਿਹਾ ਤੂੰ ਕਦੋਂ ਬਣਾ ਲਈ ਓਏ?
ਹਾਂਜੀ।
ਕਹਿੰਦਾ ਯਾਰ ਮੈਂ ਵੀਡੀਓ ਰਾਤ ਬਣਾਈ ਸੀਗੀ, ਇੰਸਟਾਗ੍ਰਾਮ ਤੇ ਪਾਈ ਸੀਗੀ।
ਅੱਛਾ। ਅੱਛਾ ਜੀ।
ਕਹਿੰਦਾ ਮੈਂ ਵਾਅਦਾ ਕਰਦਾ ਤੇਰੇ ਨਾਲ ਵੀ ਆਹ ਘੱਟੋ ਘੱਟ ਦਸ ਮਿਲੀਅਨ ਤੇ ਜਾਊਗੀ। ਕਹਿੰਦਾ
ਅੱਛਾ, ਹੁਣ ਕਿੰਨੇ ਮਿਲੀਅਨ ਗਈ ਜੀ?
ਹੁਣ ਹੋ ਰਹੇ ਸੱਤ ਪੁਆਇੰਟ ਇੱਕ ਹੋ ਰਿਹਾ ਜੀ ਅਹ ਤੇ ਮਿਲੀਅਨ ਚ ਜਾਰੀ ਹੈ।
ਅੱਛਾ ਜੀ।
ਤੇ ਮੈਂ ਵੀ ਸਾਰਿਆਂ ਦਾ ਧੰਨਵਾਦ ਕਰਦਾ, ਇੰਨਾ ਮੋਹ ਪਿਆਰ ਦਿੱਤਾ ਮੈਨੂੰ।
ਅੱਛਾ ਜੀ।
ਵੀ ਕਈ ਆਪਾਂ ਨੂੰ ਮਾੜਾ ਕਮੈਂਟ ਵੀ ਕਰ ਰਹੇ ਆ, ਮਾੜਾ ਕਮੈਂਟ ਕਰ ਰਹੇ ਆ, ਉਹਨਾਂ ਵਾਸਤੇ ਮੈਂ ਆਹ ਕਹਿਣਾ ਚਾਹੁੰਦਾ ਵੀ ਕਿਸੇ ਨੂੰ ਕੋਈ ਗਲਤ ਨਾ ਬੋਲਿਆ ਕਰੋ।
ਹਾਂ, ਕਮੈਂਟ ਕਰਦੇ ਆ। ਕਿਸੇ ਨੂੰ ਗਲਤ ਨਾ।
ਪਹਿਲਾਂ ਅਗਲੇ ਬਾਰੇ ਪੁੱਛਿਆ ਕਰੋ ਵੀ ਕਿੱਥੋਂ ਹੈ, ਕੀ ਹੈ, ਪਤਾ ਕਰਿਆ ਕਰੋ, ਫੇਰ ਬੋਲਿਆ ਕਰੋ।
ਅੱਛਾ।
ਵੀ ਮੈਂ ਹੈਗਾ ਪਿੰਡ ਦਾ ਸਰਪੰਚ, ਮੈਂ ਕਿਸੇ ਨਾਲ ਅੱਜ ਤਾਈਂ ਮਾੜਾ ਨਹੀਂ ਕੀਤਾ, ਇੱਜ਼ਤ ਦੇ ਇੰਨੇ ਵਧੀਆ ਆਪਾਂ ਵੀ ਆਪਾਂ ਕਿਸੇ ਦੇ ਘਰੇ ਜਾ ਕੇ ਬਹਿ ਜਾਂਦੇ ਨੇ, ਕੋਈ ਮੈਨੂੰ ਐ ਨਹੀਂ ਕਹਿੰਦਾ ਵੀ ਯਾਰ ਆਹ ਇਕੱਲਾ ਕੁੜੀ ਕੋਲੇ ਬੈਠਾ ਹੈ।
ਹਾਂਜੀ। ਅੱਛਾ ਜੀ। ਅੱਛਾ ਜੀ।
ਇੰਨੀ ਕੁ ਇੱਜ਼ਤ ਬਣਾਈ ਹੋਈ ਹੈ ਮੇਰੀ।
ਅੱਛਾ ਜੀ।
ਹਾਂਜੀ
ਤੇ ਫਿਰ ਤੁਹਾਨੂੰ ਹੁਣ ਉਹ ਤੇ ਚੰਗੇ ਕਮੈਂਟ ਵੀ ਆਏ ਹੋਣਗੇ ਕੁਛ?
ਹਾਂਜੀ ਹਾਂਜੀ ਐਨ ਚੰਗੇ ਕੀ ਉਹ ਇਹ ਹਸਮੁਖ ਵੀਡੀਓ ਸੀਗੀ, ਹੱਸਦੇ ਰਹੇ, ਭੇਜਦੇ ਰਹੇ।
ਅੱਛਾ ਜੀ।
ਉਹ ਮੈਂ ਕਮੈਂਟ ਪੜ੍ਹਦਾ ਰਿਹਾ। ਮੈਂ ਤਾਂ ਗੌਰ ਕੀਤੀ ਹੈ ਜੀ, ਅਸਲ 'ਚ ਕੱਲ੍ਹ ਕੀਤੀ ਹੈ, ਕੱਲ੍ਹ ਮੈਨੂੰ ਟਾਈਮ ਮਿਲਿਆ, ਕੱਲ੍ਹ ਮੈਂ ਸਾਰਿਆਂ ਦਾ ਜਵਾਬ ਦਿੱਤਾ।
ਅੱਛਾ। ਹਾਂਜੀ ਹਾਂਜੀ।
ਜਿਹੜੇ ਮੈਨੂੰ ਗਲਤ ਕਮੈਂਟ ਕਰੀ ਜਾਂਦੇ ਸੀ, ਮੈਂ ਉਹਨਾਂ ਨੂੰ ਆਹ ਕਮੈਂਟ ਲਿਖਿਆ ਵੀ ਤੁਹਾਡੀ ਸਿਸਟਰ ਲੱਗਦੀ ਹੈ, ਗਲਤ ਕਮੈਂਟ ਨਾ ਕਰੋ, ਸਿਸਟਰ ਨੂੰ ਐ ਨਹੀਂ ਬੋਲਦੇ ਹੁੰਦੇ।
ਅੱਛਾ।
ਇੱਕ ਹੋਰ ਗੱਲ ਹੈ, ਜਿਵੇਂ ਤੁਸੀਂ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੋਏ ਹੋ, ਇਹ ਸਰਪੰਚ ਹੀ ਕਿਉਂ ਵਾਇਰਲ ਹੁੰਦੇ ਆ?
ਹਾਂਜੀ,
ਹੋਰ ਆ ਆਮ ਬੰਦਾ ਕਿਉਂ ਨਹੀਂ ਹੁੰਦਾ? ਵੀਡੀਓ ਤਾਂ ਹਰੇਕ ਹੀ ਬਣਾਉਂਦਾ, ਜਿਵੇਂ ਤੁਸੀਂ ਬਣਾਈ ਹੈ।
ਦੇਖੋ ਜੀ, ਆਹ ਗੱਲ ਹੈਗੀ ਆ ਮੋਹ ਪਿਆਰ ਦੀ। ਦੇਖੋ, ਜਿਹੜਾ ਬੰਦਾ ਵਧੀਆ ਹੋਊਗਾ, ਹਸਮੁਖ ਬੰਦਾ ਹੋਊਗਾ, ਪਿੰਡ ਉਹਨੂੰ ਹੀ ਸਹਿਮਤੀ ਨਾਲ ਸਰਪੰਚ ਬਣਾਉਂਦਾ।
ਅੱਛਾ ਜੀ। ਅੱਛਾ ਜੀ।
ਮੈਨੂੰ ਸਹਿਮਤੀ ਨਾਲ ਸਰਪੰਚ ਬਣਿਆ ਹੋਇਆ ਮੈਂ, ਤੇ ਮੰਨ ਕੇ ਚਲੋ ਮੈਨੂੰ ਤਾਂ ਹੀ ਬਣਾਇਆ ਜੇ ਮੈਂ ਲੋਕਾਂ ਨਾਲ ਮੋਹ ਪਿਆਰ ਹੈ ਮੇਰਾ, ਨਹੀਂ ਤਾਂ ਮਾੜੇ ਬੰਦੇ ਦਾ ਸਰਪੰਚ ਵੀ ਨਹੀਂ ਬਣਾਉਂਦੇ।
ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ।
ਤੇ ਉਹ ਨਾ ਹੀ ਉਹਦੇ ਦਿਲ 'ਚ ਪਾਪ ਹੁੰਦਾ। ਸਰਪੰਚ ਜਿਹੜਾ ਬਣ ਗਿਆ ਨਾ, ਉਹ ਉਹਦੇ ਦਿਲ 'ਚ ਪਾਪ ਨਹੀਂ ਹੁੰਦਾ।
ਅੱਛਾ ਜੀ।
ਜਿਹੜੀ ਗੱਲ ਹੋਊਗੀ ਉਹ ਸ਼ਰੇਆਮ ਹੋਊਗਾ, ਮੂੰਹ ਤੇ ਕਹੂਗਾ।
ਅੱਛਾ ਜੀ। ਠੀਕ, ਤਾਂ ਹੀ ਸਰਪੰਚ ਹੈ ਜਿਹੜਾ ਸਰਪੰਚ ਬਣਿਆ ਹੁੰਦਾ ਪਿੰਡ ਦਾ, ਉਹੀ ਮਸ਼ਹੂਰ ਹੁੰਦਾ ਸੋਸ਼ਲ ਮੀਡੀਆ ਤੇ।
ਹਾਂਜੀ, ਜਿਹੜੇ ਮੰਨ ਕੇ ਚਲੋ ਮੈਂ ਤੁਹਾਨੂੰ ਦੱਸਾਂ, ਹੁਣ ਮੇਰੀ ਵੀਡੀਓ ਵਾਇਰਲ ਹੋਈ ਹੈ, ਜਿਵੇਂ ਵੀਡੀਓ ਵਾਇਰਲ ਹੋਈ ਆ, ਉਹ 'ਚ ਮੇਰੇ ਚਾਚੇ ਦਾ ਨਾਲ ਨੱਚੀ ਜਾਂਦੇ ਮੇਰੇ, ਜਿਹੜੇ ਮੈਨੂੰ ਫੜ ਕੇ ਪਰਾਂ ਲੈ ਕੇ ਜਾਂਦੇ ਆ, ਉਹ ਮੇਰਾ ਚਾਚਾ ਹੈ ਇੱਕ, ਇੱਕ ਤਾਇਆ, ਚਾਚਾ ਸਹੁਰਾ ਹੈ ਤੇ ਇੱਕ ਤਾਇਆ ਸਹੁਰਾ ਮੇਰਾ।
ਹਾਂਜੀ। ਅੱਛਾ। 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 ਅੱਛਾ ਜੀ।
ਹਾਂ,
ਤੇ ਫਿਰ ਇਹ ਤੁਸੀਂ ਤਾਂ ਆਪਣੇ ਤਾਂ ਵੀਡੀਓ ਬਣਾਈ ਨਹੀਂ।
ਨਹੀਂ ਨਹੀਂ, ਉਹ ਪਤਾ ਕੀ ਹੈ ਜੀ, ਜੇ ਮੰਨ ਕੇ ਚਲੋ ਉੱਥੇ ਕੋਈ ਗਲਤ ਕੰਮ ਕਰਦਾ ਹੁੰਦਾ ਮੈਂ, ਫੇਰ ਤਾਂ ਮੈਨੂੰ ਕੋਈ ਦਿੱਕਤ ਹੁੰਦੀ।
ਅੱਛਾ।
ਮੈਂ ਵਧੀਆ ਕੰਮ ਕਰੀ ਜਾਂਦਾ, ਮੇਰੇ ਘਰ ਦੇ ਨੂੰ ਨਚਾਈ ਜਾਂਦਾ, ਸਾਡਾ ਮੋਹ ਪਿਆਰ ਇੰਨਾ ਸੀਗਾ ਦੋਨਾਂ 'ਚ।
ਹਾਂਜੀ। ਅੱਛਾ ਜੀ।
ਤੇ ਕੀ ਕਹਿੰਦੇ ਹੁਣ ਮਸ਼ਹੂਰ ਹੋ ਗਏ, ਬਹੁਤ ਵਧੀਆ ਗੱਲ ਹੈ। ਮੈਂ ਧੰਨਵਾਦ ਕਰਦਾ ਤੁਹਾਡਾ, ਤੁਸੀਂ ਇੰਟਰਵਿਊ ਲੈਣ ਆਏ ਹੋ ਮੇਰਾ।
ਅੱਛਾ ਜੀ, ਉਹ ਤਾਂ thank you ਤੁਹਾਡਾ।
ਹਾਂਜੀ,
ਤੇ ਤੁਸੀਂ ਫਿਰ ਇਹ ਵਾਇਰਲ ਹੋਏ ਹੋ, ਤੁਸੀਂ ਆਪਣੇ ਤਾਂ ਵੀਡੀਓ ਬਣਾਈ ਨਹੀਂ, ਇਹ ਤੁਹਾਡੀ ਵੀਡੀਓ ਕਿਹਨੇ ਬਣਾ ਕੇ ਦਿੱਤੀ?
ਆਹ ਮੇਰੀ ਵੀਡੀਓ ਮੇਰੇ ਸਾਡੂ ਨੂੰ ਬਣਾਈ ਹੈ ਜੀ, ਇੱਕ ਕੋਟ ਭਾਈ ਤੋਂ ਹੈ ਬੱਬੂ ਡਾਕਟਰ, ਤੇ ਉਹ ਮੇਰਾ ਸਾਡੂ ਹੈ, ਤੇ ਉਹਨੇ ਕਿਤੇ ਮਜ਼ਾਕ 'ਚ ਮੈਨੂੰ ਕਹਿਤਾ, ਕਹਿੰਦਾ ਸਾਲੀ ਨੂੰ ਨਚਾਲਾ।
ਅੱਛਾ ਜੀ। ਅੱਛਾ ਜੀ।
ਉਹਦੀ ਹੁਣ ਸਕੀਮ ਸੀਗੀ ਵੀ ਉਹ ਵੀਡੀਓ ਬਣਾਊਗਾ।
ਅੱਛਾ ਜੀ।
ਮੈਨੂੰ ਇਸ ਗੱਲ ਦਾ ਪਤਾ ਹੈ ਨਹੀਂ ਸੀਗਾ ਵੀ ਵੀਡੀਓ ਬਣਾਊਗਾ ਉਹ ਮੇਰੀ।
ਅੱਛਾ, ਫਿਰ ਸੋ
ਉਹਨੇ ਵੀਡੀਓ ਬਣਾ ਕੇ ਚੜ੍ਹਾਤੀ ਤੇ ਮੈਨੂੰ ਪ- ਪਤਾ ਲੱਗਿਆ ਦੂਜੇ ਦਿਨ। ਮੈਨੂੰ ਕਹਿੰਦਾ ਦਿਨੇ, ਕਹਿੰਦਾ ਬਾਰਾਂ ਕੁ ਵਜੇ ਮੈਂ ਗਿਆ ਸੀਗਾ, ਕੋਈ ਕੰਮ ਵਗ ਗਿਆ ਸੀਗਾ, ਮੈਂ ਬਾਰਾਂ ਕੁ ਵਜੇ ਆਇਆ ਸੀਗਾ।
ਅੱਛਾ। ਅੱਛਾ। ਅੱਛਾ ਜੀ।
ਤੇ ਮੈਨੂੰ ਕਹਿੰਦਾ ਵੀ ਤੈਨੂੰ ਵਧੀਆ ਵਿਊ ਆ ਗਿਆ ਕੁਲਵਿੰਦਰ, ਕਹਿੰਦਾ ਚੜਾਈ ਹੋਊਗੀ ਤੇਰੀ।
ਅੱਛਾ ਜੀ।
ਮੈਂ ਚੱਲ ਵੀ ਨਹੀਂ ਨਹੀਂ, ਮੈਨੂੰ ਪਤਾ ਹੈ ਨਹੀਂ ਸੀਗਾ।
ਤੁਹਾਨੂੰ ਪਤਾ ਹੀ ਨਹੀਂ ਸੀ? ਅੱਛਾ ਜੀ।
ਤੇ ਕਹਿੰਦਾ ਵਧੀਆ ਹੱਸ ਖੇਡ ਕੇ ਲੋਕ ਕਮੈਂਟ ਕਰੀ ਜਾਂਦੇ, ਕਹਿੰਦਾ ਵਧੀਆ ਕਰੀ ਜਾਂਦੇ ਆ।
ਠੀਕ ਹੈ।
ਫਿਰ ਇੱਕ ਨੇ ਕੀਤਾ ਸੀ, ਕਹਿੰਦਾ ਭਾਂਡੇ ਮਾਂਜਣ ਵਾਲੀ ਆ। ਬਈ ਮਾੜੀ ਚੰਗੀ ਕਿਸੇ ਦੀ ਵੀ ਗਰੀਬੀ ਦੇਖੋ, ਗਰੀਬੀ ਰੱਬ ਦੀ ਦਿੱਤੀ ਹੁੰਦੀ ਹੈ, ਪਰਮਾਤਮਾ ਦਾ ਪਤਾ ਨਹੀਂ ਹੁੰਦਾ ਬੰਦਾ ਰਾਤੋਂ ਰਾਤ ਕਿੱਥੇ ਪਹੁੰਚ ਜੇ।
ਅੱਛਾ। ਹਾਂਜੀ ਹਾਂਜੀ, ਇਹ ਤਾਂ ਹੈ।
ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ।
ਹੂੰ।
ਅਸੀਂ ਬਈ ਸਹੀ ਦੱਸਾਂ, ਬਹੁਤ ਮਾੜੇ ਟਾਈਮ ਤੋਂ ਲੰਘੇ ਹੋਏ ਹਾਂ।
ਅੱਛਾ ਜੀ।
ਅੱਜ ਪਰਮਾਤਮਾ ਨੇ ਰੰਗ ਲਾਇਆ, ਸਾਰਾ ਕੁਝ ਦਿੱਤਾ।
ਅੱਛਾ।
ਮੇਰੇ ਦੋ ਜਵਾਕ ਵੀ ਹੈਗੇ ਆ, ਮੈਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ।
ਅੱਛਾ ਜੀ।
ਪਰਮਾਤਮਾ ਨੇ, ਮੈਂ ਕਿਹਾ ਬਾਈ ਨਾ ਹੀ ਕਿਸੇ ਦਾ ਮਾੜਾ ਕੀਤਾ, ਮਾਂ ਨੇ ਸਾਨੂੰ ਲੱਸੀ ਪੀ ਪੀ ਕੇ ਪਾਲਿਆ ਵਾ ਬਾਈ।
ਅੱਛਾ ਜੀ।
ਹਾਂਜੀ,
ਲੈ ਵੀ ਮਿੱਤਰੋ, ਗਰੀਬ ਘਰੋਂ ਉੱਠਿਆ ਭਰਾ ਨੇ ਜਿਵੇਂ ਦੱਸਿਆ ਇੰਟਰਵਿਊ ਦੇ ਵਿੱਚ, ਤੇ ਇਹ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ।
ਮੇਰੇ ਜਿਵੇਂ ਮੈਂ ਤੁਹਾਨੂੰ ਦੱਸਾਂ ਜੀ, ਮੇਰਾ ਪਿ- ਮੇਰੇ ਪਿਓ ਨੂੰ ਐਕਸਪਾਇਰ ਹੋਏ ਨੂੰ ਬਾਰਾਂ ਸਾਲ ਹੋ ਗਏ ਤੇ ਤੇਈ ਸਾਲ ਮੇਰੀ ਉਮਰ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹੁਣ ਤੁਸੀਂ ਦੇਖ ਲਓ ਕਿਹੜੇ ਹਾਲਾਤਾਂ ਚੋਂ ਨਿਕਲੇ ਹੋਵਾਂਗੇ ਅਸੀਂ।